ਦਿਨ ਹੈ ਜੋ ਆਮ ਲੋਕਾਂ ਨੂੰ ਮਿਲਣ ਦਾ ਦਿਨ ਹੈ। ਕੱਲ੍ਹ ਨੂੰ ਵੀ ਹੈ, ਪੂਰਾ ਦਿਨ ਕੱਲ੍ਹ ਦਾ। ਤੁਸੀਂ ਸ਼ਾਇਦ ਆਪਣੇ ਕੈਮਰੇ ਰਾਹੀਂ ਦੇਖ ਹੀ ਲਿਆ ਹੋਣਾ ਕਿ ਲੋਕ ਕਿਸ ਤਰ੍ਹਾਂ ਇੱਕ ਉਮੀਦਾਂ ਲੈ ਕੇ ਇੱਕ ਆਪਣੇ ਕੰਮਾਂ ਨੂੰ ਜਾਂ ਨਿੱਜੀ ਕੰਮ ਹੋਣ ਭਾਵੇਂ ਉਹ ਸਮਾਜਿਕ ਕੰਮ ਹੋਣ, ਉਹਨਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ ਤੇ ਹਰ ਇੱਕ ਨੂੰ ਅਟੈਂਡ ਕੀਤਾ ਜਾ ਰਿਹਾ, ਵਨ ਟੂ ਵਨ ਅਟੈਂਡ ਕੀਤਾ ਜਾ ਰਿਹਾ। ਜੇ ਕੋਈ ਪੁਲਿਸ ਦਾ ਕੰਮ ਹੈ ਤਾਂ ਪੁਲਿਸ ਨੂੰ ਨਾਲ ਦੀ ਨਾਲ, ਕਿਉਂਕਿ ਡਿਪਾਰਟਮੈਂਟ ਸਾਰੇ ਬੈਠੇ ਨੇ ਮੇਰੇ ਕੋਲ, ਤਾਂ ਨਾਲ ਦੀ ਨਾਲ ਆਰਡਰ ਦਿੱਤੇ ਜਾ ਰਹੇ ਨੇ, ਨਿਰਦੇਸ਼ ਦਿੱਤੇ ਜਾ ਰਹੇ ਨੇ ਤੇ ਜੇ ਕੋਈ ਹੋਰ ਡਿਪਾਰਟਮੈਂਟ ਦੇ ਕੰਮ ਨੇ ਉਹ ਵੀ ਹੱਲ ਹੋ ਰਹੇ ਨੇ। ਅੱਛਾ ਐਕਸਪੀਰੀਅੰਸ ਹੈ, ਮੈਨੂੰ ਬਹੁਤ ਚੰਗਾ ਖੁਦ ਨੂੰ ਲੱਗ ਰਿਹਾ ਕਿ ਲੋਕ ਆ ਰਹੇ ਨੇ। ਉਹ ਇਕੱਲਾ ਇੱਥੋਂ ਨਹੀਂ ਹੈ, ਲੋਕ ਪਠਾਨਕੋਟ ਤੋਂ ਵੀ, ਲੋਕ ਫਿਰੋਜ਼ਪੁਰ ਤੋਂ ਵੀ ਅੱਜ ਆਏ, ਕੋਈ ਜ਼ੀਰੇ ਤੋਂ ਵੀ ਆਏ, ਕਿਉਂਕਿ ਉਹਨਾਂ ਨੂੰ ਸ਼ਾਇਦ ਜਲੰਧਰ ਜ਼ਿਆਦਾ ਨੇੜੇ ਪੈਂਦਾ ਚੰਡੀਗੜ੍ਹ ਨਾਲੋਂ। ਤੇ ਇਸੇ ਤਰ੍ਹਾਂ ਸਿਲਸਿਲਾ ਇਹ ਜਾਰੀ ਰਹੂਗਾ। ਹਰ ਹਫ਼ਤੇ ਦੋ ਦਿਨ ਮੇਰਾ ਮੇਰੀ ਹਾਜ਼ਰੀ ਹੋਊਗੀ, ਬਾਕੀ ਪੰਜ ਦਿਨ ਸਰਕਾਰ ਵੱਲੋਂ ਜਿਹੜੇ ਲਾਇਜ਼ਨ ਅਫਸਰ ਜਾਂ ਜ਼ਿੰਮੇਵਾਰ ਅਫਸਰ ਜਿਹੜੇ ਨੇ ਉਹ ਇੱਥੇ ਰਹਿਣਗੇ। ਕੋਈ ਵੀ ਬੰਦਾ ਜਦੋਂ ਮਰਜ਼ੀ ਆ ਕੇ ਇੱਥੇ ਐਪਲੀਕੇਸ਼ਨ ਦੇ ਸਕਦਾ, ਜਿਹੜੀ ਕਿ ਸਕੈਨ ਹੋ ਕੇ ਜਾਂ ਫਿਰ ਉਹਨੂੰ ਉਸ ਐਪਲੀਕੇਸ਼ਨ ਨੂੰ ਅਸੀਂ ਡਿਪਾਰਟਮੈਂਟ ਦੇ ਥਰੂ ਪਹੁੰਚਾਵਾਂਗੇ। ਜੇ ਕੋਈ ਕਾਗਜ਼ਾਤ ਦੀ ਕਮੀ ਬਾਅਦ ਘਾਟ ਹੋਈ ਤਾਂ ਉਹ ਵਾਪਸ ਉਹਨਾਂ ਨੂੰ ਫੋਨ ਕੀਤਾ ਜਾਊਗਾ, ਬੈਕ ਕਾਲ ਕੀਤੀ ਜਾਊਗੀ ਉਹਨਾਂ ਬੰਦਿਆਂ ਨੂੰ ਤੇ ਉਹਨਾਂ ਦੇ ਕੰਮ ਹੋਣਗੇ।
ਆਮ ਲੋਕਾਂ ਦਾ ਸਵਾਲ ਸੀ ਕਿ ਡਾਇਰੈਕਟ ਮਿਲ ਸਕਦੇ ਆ ਜਾਂ ਕੋਈ ਆਨਲਾਈਨ ਪ੍ਰੋਸੈਸ ਹੈ ਜਾਂ ਕਿਵੇਂ?
ਨਹੀਂ, ਡਾਇਰੈਕਟ ਹੈ ਫਿਲਹਾਲ ਤਾਂ, ਤੁਸੀਂ ਆਪ ਵੀ ਮਿਲੇ ਹੋ, ਡਾਇਰੈਕਟ ਹੈ ਤੇ ਫਸਟ ਕਮ ਫਸਟ ਸਰਵਿਸ ਹੈ। ਹੁਣ ਵੀ ਅਜੇ ਦੋ ਘੰਟੇ ਅਜੇ ਹੋਰ ਲੱਗਣਗੇ ਮੇਰੇ, ਸੋ ਇੱਕ ਛੋਟਾ ਜਿਹਾ ਬ੍ਰੇਕ ਲੈਣ ਲਈ ਮੈਂ ਆਇਆ ਸੀ, ਤੁਸੀਂ ਕਿਹਾ ਮੈਨੂੰ ਸਾਨੂੰ।
ਜ਼ਿਆਦਾ ਸ਼ਿਕਾਇਤਾਂ ਕਿਸ ਮਸਲੇ ਤੇ ਆਈਆਂ, ਲੜਾਈ ਝਗੜੇ ਨਾਲ ਹੈ ਜਾਂ ਕਿਸੇ?
ਹਰ ਕਿਸਮ ਦੇ ਲੋਕਾਂ, ਦੇਖੋ ਹਰ ਕਿਸਮ ਦੀਆਂ ਸ਼ਿਕਾਇਤਾਂ ਨੇ। ਜਦਾਂ ਹੋਵੇ ਨਾ ਪਚੱਤਰ ਸਾਲ ਤੋਂ ਕੋਈ ਸ਼ਿਕਾਇਤ ਸੁਣੀ ਹੋਈ ਨਹੀਂ ਗਈ, ਤੋ ਭਾਵੇਂ ਉਹ ਲੋਕਾਂ ਦੇ ਨਿੱਜੀ ਜੀਵਨ ਨਾਲ ਸੰਬੰਧਿਤ ਸ਼ਿਕਾਇਤਾਂ ਨੇ, ਭਾਵੇਂ ਸਮਾਜਿਕ ਸ਼ਿਕਾਇਤਾਂ ਨੇ, ਹਰ ਕਿਸਮ ਦਾ ਜਿਹੜੀ ਕੋਈ ਸ਼ਿਕਾਇਤਾਂ ਜਾਂ ਸੁਝਾਅ ਵੀ ਆ ਰਹੇ ਨੇ ਬਹੁਤ ਸਾਰੇ। ਇਹ ਵੀ ਅੱਛੀ ਗੱਲ ਹੈ ਕਿ ਸੁਝਾਅ ਆ ਰਹੇ ਨੇ ਕਿ ਐਂ ਕਰੋ ਜੀ, ਇਹਦੇ ਨਾਲ ਇਦਾਂ ਹੋ ਜਾਊਗਾ। ਔਰ ਇਹ ਐਨ ਆਰ ਆਈ ਬੈਲਟ ਹੈ, ਇੱਥੋਂ ਦੇ ਲੋਕ ਬਹੁਤ ਸਾਰੇ ਜਿਹੜੇ ਨੇ ਲੋਕ ਉਹ ਬਾਹਰ ਰਹਿੰਦੇ ਨੇ, ਵਿਦੇਸ਼ਾਂ 'ਚ ਰਹਿੰਦੇ ਨੇ, ਤੇ ਬਹੁਤ ਸਾਰੇ ਲੋਕ ਇਹ ਵੀ ਕਹਿਣ ਆਏ ਨੇ ਕਿ ਅਸੀਂ ਆਮ ਆਦਮੀ ਕਲੀਨਿਕ ਵਾਸਤੇ ਆਪਣੇ ਪਿੰਡ ਜਗ੍ਹਾ ਦੇਣ ਨੂੰ ਤਿਆਰ ਹਾਂ ਜੀ, ਸਾਡੇ ਪਿੰਡ ਹਸਪੀਟਲ ਖੋਲ੍ਹ ਦਿਓ, ਸਾਡੇ ਸਟੇਡੀਅਮ ਬਣਾ ਦਿਓ, ਸਾਡੇ ਸਕੂਲ ਬਣਾ। ਸੋ ਚੰਗੀ ਗੱਲ ਹੈ। ਔਰ ਦੁਆਬੇ ਦੇ ਵਿੱਚ ਇਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਪਹਿਲੇ ਪਹਿਲੀ ਵਾਰ ਹੋ ਰਿਹਾ। ਤੋ ਇੱਕ ਤਾਂ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਘੱਟੋ ਘੱਟ ਆਉਣ ਜਾਣ ਤਾਂ ਜ਼ਿਆਦਾ ਹੋ ਜਾਊਗਾ, ਇਕੱਲਾ ਜਾਣ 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 ਹੀ ਕਰ ਲਈਏ ਤਾਂ ਡੇਢ ਸੌ ਦੇ ਕਿਲੋਮੀਟਰ ਦੇ ਨੇੜੇ ਤੇੜੇ ਤਾਂ ਰਸਤਾ ਹੀ ਘਟੂਗਾ, ਦਿਹਾੜੀ ਬਚੂਗੀ ਤੇ ਇੱਥੇ ਆ ਕੇ ਉਹ ਮਿਲਣਗੇ, ਵਨ ਟੂ ਵਨ ਗੱਲ ਹੋਊਗੀ, ਵਧੀਆ ਤਰੀਕੇ ਨਾਲ ਗੱਲ ਹੋਊਗੀ। ਤਾਂ
ਕਈ ਵਾਰ ਕੁਝ ਇੱਦਾਂ ਦੀਆਂ ਵੀ ਸ਼ਿਕਾਇਤਾਂ ਆਈਆਂ ਜੀ, ਅਧਿਕਾਰੀ ਨਹੀਂ ਸੁਣਦੇ
ਸੀਐਮ ਸਾਹਿਬ, ਪੰਜਾਬ 'ਚ ਹੋਰ ਵੀ ਕਿਤੇ ਲਗਾ ਰਹੇ ਆ ਜੀ ਇਦਾਂ ਦੇ ਦੁਆਰ?
ਪੰਜਾਬ 'ਚ ਪਹਿਲਾਂ ਵੀ ਸੰਗਰੂਰ ਅਸੀਂ ਕਰਦੇ ਹਾਂ, ਸੰਗਰੂਰ ਸਾਡੇ ਕੋਲ ਘਰ ਹੈ, ਸੋ ਸੰਗਰੂਰ ਤੋਂ ਵੀ ਜਦੋਂ ਸੰਗਰੂਰ ਜਾਂਦੇ ਹਾਂ ਤਾਂ ਅਸੀਂ ਅਨਾਉਂਸ ਕਰ ਦਿੰਦੇ ਹਾਂ, ਤਾਂ ਉੱਥੇ ਬਠਿੰਡੇ ਤੋਂ, ਮਾਨਸਾ ਤੋਂ, ਉੱਥੇ ਬਰਨਾਲੇ ਤੋਂ, ਉੱਥੇ ਭਦੌੜ ਤੋਂ, ਮਹਿਲ ਕਲਾਂ ਤੋਂ, ਸ਼ੇਰਪੁਰ ਤੋਂ, ਧੂਰੀ ਤੋਂ, ਉੱਥੇ ਵੀ ਲੋਕ ਆਉਂਦੇ ਆ।
ਜਾਂ ਪੁਲਿਸ ਅਧਿਕਾਰੀ ਨਹੀਂ,
ਇੱਥੇ ਵੀ ਪੂਰਾ ਮਾਝਾ ਤੇ ਦੁਆਬਾ ਸਾਰਾ ਆਊਗਾ ਤਾਂ ਚੰਗਾ ਲੱਗਦਾ ਜੀ ਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਉਦੋਂ ਤਾਂ ਅਸੀਂ ਘਰ ਘਰ ਜਾਂਦੇ ਹਾਂ, ਈਵਨ ਜਿਹੜੇ ਖੇਤਾਂ 'ਚ ਘਰ ਹੁੰਦੇ ਨੇ ਉੱਥੇ ਵੀ ਵੋਟਾਂ ਮੰਗਣ ਜਾਂਦੇ ਹਾਂ, ਪਰ ਜਦੋਂ ਵੋਟਾਂ 'ਚ ਜਿੱਤ ਜਾਂਦੇ ਹਾਂ ਤਾਂ ਉਦੋਂ ਅਸੀਂ ਕਹਿੰਦੇ ਨੇ ਇਕੱਲਾ ਚੰਡੀਗੜ੍ਹ ਹੀ ਆਓ ਜੀ। ਤੁਹਾਨੂੰ ਯਾਦ ਹੋਊਗਾ ਜਦੋਂ ਰਿਜ਼ਲਟ ਆਏ ਸੀਗੇ ਦਸ ਮਾਰਚ ਨੂੰ, ਤਾਂ ਮੈਂ ਜੋ ਪਹਿਲੀ ਸਪੀਚ ਦਿੱਤੀ ਸੀ ਦਸ ਮਾਰਚ ਦੋ ਹਜ਼ਾਰ ਬਾਈ ਨੂੰ, ਉਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਕਿ ਹੁਣ ਸਰਕਾਰ ਜਿਹੜੀ ਹੈ ਉਹ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ ਚੱਲਿਆ ਕਰੂਗੀ। ਸੋ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਪਹਿਲਾਂ ਹੀ ਚੱਲਦਾ ਹੈ। ਡਿਪਟੀ ਕਮਿਸ਼ਨਰ ਜਾਂ ਐਸਐਸਪੀ ਜਾਂ ਏਡੀਸੀ ਉਹ ਪਿੰਡਾਂ ਜਾ ਕੇ ਸ਼ਿਕਾਇਤਾਂ ਸੁਣਦੇ ਆ, ਕਈ ਜਗ੍ਹਾ ਤੇ ਰਜਿਸਟਰੀਆਂ ਵੀ ਪਿੰਡਾਂ ਜਾ ਜਾ ਕੇ ਹੁੰਦੀਆਂ ਨੇ, ਤਹਿਸੀਲਦਾਰ ਨਾਲ ਜਾਂਦੇ ਨੇ। ਤੇ ਇਸ ਤਰ੍ਹਾਂ ਮੇਰੇ ਦੁਆਬੇ ਦੇ ਵਿੱਚ ਇਸ ਤਰ੍ਹਾਂ ਆਉਣ ਨਾਲ ਹੋਰ ਵੀ ਜ਼ਿਆਦਾ ਲੋਕਾਂ ਨਾਲ ਨੇੜਤਾ ਵਧੂਗੀ। ਸਰਕਾਰ ਦਾ ਕੰਮ ਇਹੀ ਹੁੰਦਾ ਜੀ ਕਿ ਲੋਕਾਂ ਨਾਲ ਨੇੜਤਾ ਵਧਾ ਕੇ ਲੋਕਾਂ ਦੇ ਕੰਮ ਕਰੋ।
ਕਈ ਵਾਰ ਅਧਿਕਾਰੀ ਨਹੀਂ ਸੁਣਦੇ ਜਾਂ ਪੁਲਿਸ ਮੁਲਾਜ਼ਮ ਨਹੀਂ ਸੁਣਦੇ, ਇਸ ਤਰੀਕੇ ਦੀਆਂ ਕੋਈ ਸ਼ਿਕਾਇਤਾਂ ਆਈਆਂ ਜਾਂ ਲੰਬੇ।
ਆਹ ਜੀ ਸਾਰੇ ਕਿਸਮ ਦੇ ਸ਼ਿਕਾਇਤਾਂ ਨੇ। ਤੁਸੀਂ ਇੱਕ ਕੰਮ ਕਰੋ, ਜਦੋਂ ਉਹ ਮੈਨੂੰ ਮਿਲ ਕੇ ਬਾਹਰ ਨਿਕਲਦੇ ਨੇ ਤੁਸੀਂ ਉਹਨਾਂ ਤੋਂ ਪੁੱਛ ਲਿਓ ਸਾਰੇ ਸਵਾਲ, ਤਾਂ ਉਹ ਦੱਸ ਦੇਣਗੇ ਕਿ ਕੀ ਹੱਲ ਹੋਇਆ ਉਹਦਾ ਜਾਂ ਕਿਸ ਤਰ੍ਹਾਂ। ਕਈ ਬੰਦੇ ਰੋਣ ਹੀ ਲੱਗ ਜਾਂਦੇ ਆ ਕਿਉਂਕਿ ਜ਼ਿੰਦਗੀ ਦਾ ਸਵਾਲ ਹੋ ਜਾਂਦਾ। ਕਈ ਬੰਦਿਆਂ ਦੇ ਇੱਕ ਪੰਜ ਪੰਜ ਸਾਲ ਦੇ ਕੋਈ ਕੇਸ ਹੀ ਅੜੇ ਪਏ ਨੇ ਪੁਰਾਣੇ, ਐਵੇਂ ਕਿਸੇ ਅਫਸਰ ਦੀ ਲਾਪਰਵਾਹੀ ਕਰਕੇ ਜਾਂ ਕਿਸੇ ਦੀ ਜਿੱਦ ਕਰਕੇ ਜ਼ਿੰਦਗੀ ਹੋਈ ਖੜ ਗਈ, ਕਬੀਲਦਾਰੀ ਹੋਈ ਖੜ ਗਈ। ਸੋ ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਆਉਣ ਉਹਨਾਂ ਨੂੰ ਇਨਸਾਫ ਮਿਲੇ ਤੇ ਜਦੋਂ ਇੱਥੋਂ ਜਾਣ ਤਾਂ ਘੱਟੋ ਘੱਟ ਖੁਸ਼ ਹੋ ਕੇ ਜਾਣ ਤੇ ਹਰੇਕ ਦੇ ਘਰੇ ਜਿਹੜਾ ਤਰੱਕੀ ਦਾ ਔਰ।